ਦੇਸ਼ ਵਿਦੇਸ਼ ਦੀਆਂ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ Punjabi Station YouTube channel ਨੂੰ ਸਬਸਕ੍ਰਾਈਬ ਕਰੋ। Facebook ਅਤੇ Instagram ਉਪਭੋਗਤਾ Punjabi Station page ਨੂੰ ਲਾਈਕ ਅਤੇ ਫੋਲੋ ਕਰੋ। ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਖਬਰਾਂ ਅਤੇ ਇਸ਼ਤਿਹਾਰ ਦੇਣ ਲਈ 9417574552 ਤੇ ਸੰਪਰਕ ਕਰੋ। ਧੰਨਵਾਦ।
ਇੱਕ ਥਾਣਾ ਰੋਹਿਣੀ ਦਿੱਲੀ ਦੇ ਵਿੱਚ ਹੈ, ਇੱਕ ਡਿਵੀਜ਼ਨ ਨੰਬਰ 7।
ਅੰਤਰਰਾਸ਼ਟਰੀ ਭੁੱਕੀ ਤ/ਸ/ਕ/ਰ ਗਿਰੋਹ ਦੇ ਤਿੰਨ ਮੈਂਬਰ ਕਾਬੂ।
ਮੁਖਬਰ ਰਾਹੀਂ ਸਾਨੂੰ ਇਹ ਸੂਚਨਾ ਮਿਲੀ ਸੀ ਕਿ ਕੱਲ ਵੀ ਇਹ ਇੱਕ ਕੰਸਾਈਨਮੈਂਟ ਲੈ ਕੇ ਆਏ ਹੈ।
54 ਕੁਇੰਟਲ ਭੁੱਕੀ, 2 ਨਾਜਾਇਜ਼ ਪਿਸਤੌਲ, 1 ਕਰੋੜ 25 ਲੱਖ ਰੁਪਏ ਦੀ ਡਰੱਗ ਮਨੀ ਸਮੇਤ 4 ਪੁਲਿਸ ਵਰਦੀਆਂ ਬਰਾਮਦ।
ਇੱਕ ਇੰਟਰ ਸਟੇਟ ਡਰੱਗ ਕਾਰਟਲ ਦਾ ਹਿੱਸਾ ਹਨ।
ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੀ ਪੁਲਿਸ ਨੇ ਅੰਤਰਰਾਸ਼ਟਰੀ ਭੁੱਕੀ ਤਸਕਰੀ ਕਰਨ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਮਾਤਰਾ ਵਿੱਚ ਭੁੱਕੀ, ਨਾਜਾਇਜ਼ ਹਥਿਆਰ, ਡਰੱਗ ਮਨੀ ਅਤੇ ਪੁਲਿਸ ਦੀਆਂ ਵਰਦੀਆਂ ਸਮੇਤ ਜਾਅਲੀ ਨੰਬਰ ਪਲੇਟਾਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਨਵਨੀਤ ਸਿੰਘ ਬੈਂਸ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਕਿੱਕਰ ਸਿੰਘ ਪੁਲਿਸ ਪਾਰਟੀ ਸਮੇਤ ਪੁਲ ਨਹਿਰ ਪਿੰਡ ਗੋਰਸੀਆਂ ਮੱਖਣ ਵਿੱਚ ਚੈਕਿੰਗ ਲਈ ਮੌਜੂਦ ਸਨ, ਜਿਨ੍ਹਾਂ ਨੂੰ ਸੂਚਨਾ ਮਿਲੀ ਕਿ ਕੁਝ ਵਿਅਕਤੀ ਬਾਹਰਲੇ ਰਾਜਾਂ ਤੋਂ ਭੁੱਕੀ ਚੂਰਾ ਪੋਸਤ ਲਿਆ ਕੇ ਜਗਰਾਉਂ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਵੇਚਣ ਦਾ ਕਾਰੋਬਾਰ ਕਰਦੇ ਹਨ। ਇਨ੍ਹਾਂ ਕੋਲ ਨਾਜਾਇਜ਼ ਹਥਿਆਰ, ਜਾਅਲੀ ਨੰਬਰ ਪਲੇਟਾਂ ਵੀ ਹਨ, ਜਿਸ ਦੀ ਵਰਤੋਂ ਉਹ ਭੁੱਕੀ ਸਪਲਾਈ ਕਰਨ ਸਮੇਂ ਕਰਦੇ ਸਨ। ਇਹ ਵਿਅਕਤੀ 10 ਟਾਇਰਾਂ ਵਾਲੇ ਕੰਟੇਨਰ ਵਿੱਚ ਭਾਰੀ ਮਾਤਰਾ ਵਿੱਚ ਚੂਰਾ ਪੋਸਤ ਲਿਆ ਕੇ ਜਗਰਾਉਂ ਦੇ ਇਲਾਕਿਆਂ ਵਿੱਚ ਅਪਲੋਡ ਕਰਨ ਦੀ ਤਾਕ ਵਿੱਚ ਹਨ। ਹੋਰ ਉਹਨਾਂ ਕੀ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ।
ਸਰ, ਦੀ ਡਿਟੇਲ ਦਿਓਗੇ ਜੀ?
ਨਸ਼ਿਆਂ ਖਿਲਾਫ ਜੋ ਜਗਰਾਉਂ ਪੁਲਿਸ ਨੇ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਕੱਲ੍ਹ ਇੱਕ ਸਾਨੂੰ ਬਹੁਤ ਹੀ ਮਹੱਤਵਪੂਰਨ ਸਫਲਤਾ ਹਾਸਿਲ ਹੋਈ। ਸੀਆਈਏ ਜਗਰਾਉਂ ਦੀ ਟੀਮ ਨੇ ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ। ਇਹ ਤਿੰਨ ਬੰਦਿਆਂ ਦੇ ਨਾਂ ਹੈ ਜੀ ਅਵਤਾਰ ਸਿੰਘ ਉਰਫ ਤਾਰੀ, ਉਮਰ 40 ਸਾਲ, ਵਾਸੀ ਢੁੱਡੂਕੇ, ਜ਼ਿਲ੍ਹਾ ਮੋਗਾ; ਹਰਜਿੰਦਰ ਸਿੰਘ ਉਰਫ ਰਿੰਦਈ, ਵਾਸੀ ਪਿੰਡ ਰਾਏਪੁਰ ਅਰਾਈਆਂ, ਜ਼ਿਲ੍ਹਾ ਜਲੰਧਰ ਤੇ ਕਮਲਪ੍ਰੀਤ ਸਿੰਘ, ਵਾਸੀ ਰੂਪਾਪਤੀ ਰੋਡ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਇਹ ਤਿੰਨੋਂ ਜੋ ਹੈਗੇ ਹੈ ਬੰਦੇ, ਇੱਕ ਇੰਟਰ ਸਟੇਟ ਡਰੱਗ ਕਾਰਟਲ ਦਾ ਹਿੱਸਾ ਹਨ, ਜੋ ਕਿ ਬਾਹਰਲੇ ਸੂਬਿਆਂ ਤੋਂ ਨਸ਼ਾ ਲਿਆ ਕੇ ਪੰਜਾਬ ਦੇ ਵਿੱਚ ਵੇਚਣ ਦਾ ਕੰਮ ਕਰਦੇ ਸਨ। ਮੁਖਬਰ ਰਾਹੀਂ ਸਾਨੂੰ ਇਹ ਸੂਚਨਾ ਮਿਲੀ ਸੀ ਕਿ ਕੱਲ ਵੀ ਇਹ ਇੱਕ ਕੰਸਾਈਨਮੈਂਟ ਲੈ ਕੇ ਆਏ ਹੈ ਤੇ ਜਿਸ ਦੇ ਫਲਸਰੂਪ ਇੱਕ ਕੰਟੇਨਰ, 10 ਟਾਇਰੀ ਕੰਟੇਨਰ, ਜਿਹਦਾ ਨੰਬਰ ਹੈ HR 55 AA 5625, ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਜਦੋਂ ਕੰਟੇਨਰ ਦੀ ਚੈਕਿੰਗ ਕੀਤੀ ਗਈ ਤਾਂ ਉਹ 'ਚੋਂ 5400 ਕਿਲੋ ਭੁੱਕੀ ਚੂਰਾ ਪੋਸਤ, ਯਾਨੀ ਕਿ 270 ਬੋਰੀਆਂ ਮਿਲੀਆਂ। ਇੱਕ ਬੋਰੀ ਦਾ ਭਾਰ ਜਿਹੜਾ ਸੀ ਉਹ 20 ਕਿਲੋ ਦੇ ਤਕਰੀਬਨ ਸੀ ਤੇ ਅਰਾਊਂਡ 5400 ਕਿਲੋ ਭੁੱਕੀ ਚੂਰਾ ਪੋਸਤ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹ ਤੋਂ ਇਲਾਵਾ ਦੋ ਦੇਸੀ ਪਿਸਟਲ 32 ਬੋਰ ਸਮੇਤ ਤਿੰਨ ਤਿੰਨ ਰਾਉਂਡ ਵੀ ਬਰਾਮਦ ਕੀਤੇ। ਦੋਸ਼ੀਆਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਪਤਾ ਲੱਗਿਆ ਜੋ ਹਰਜਿੰਦਰ ਸਿੰਘ ਹੈ, ਉਹ ਮੁੱਲਾਪੁਰ ਦਾਖੇ ਦਾ ਰਹਿਣ ਵਾਲਾ ਹੈ ਤੇ ਉਹਦੇ ਘਰ ਦੇ ਵਿੱਚ ਜਦੋਂ ਜਾ ਕੇ ਸਰਚ ਕੀਤੀ ਗਈ ਤਾਂ ਉੱਥੋਂ ਇਹ 14 ਨੰਬਰ ਪਲੇਟਾਂ, ਤਕਰੀਬਨ 1 ਕਰੋੜ 25 ਲੱਖ ਰੁਪਏ ਡਰੱਗ ਮਨੀ ਤੇ ਪੁਲਿਸ ਦੀਆਂ ਵਰਦੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈ। ਅਜੇ ਤੱਕ ਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਹਰਜਿੰਦਰ ਸਿੰਘ ਉਰਫ ਰਿੰਦੀ ਜੋ ਹੈ, ਆਪਣੇ ਸਾਥੀਆਂ ਦੇ ਨਾਲ 2023 ਦੇ ਵਿੱਚ 6 ਫੇਰੇ ਮਾਰ ਚੁੱਕਾ ਹੈ ਤੇ ਉਹਦਾ ਜਿਹੜਾ ਹੈਗਾ ਕੱਲ ਸਿਲਸਿਲਾ ਜਿਹੜਾ ਉਹ ਟੁੱਟ ਗਿਆ। ਹਰਜਿੰਦਰ ਸਿੰਘ ਰਿੰਦੀ ਦੇ ਖਿਲਾਫ ਚਾਰ ਮੁਕੱਦਮੇ ਪਹਿਲੇ ਦਰਜ ਹਨ। ਇਹ ਵੀ ਚਾਰੋਂ ਐਨਡੀਪੀਐਸ ਐਕਟ ਦੇ ਹਨ। ਇੱਕ ਥਾਣਾ ਰੋਹਿਣੀ ਦਿੱਲੀ ਦੇ ਵਿੱਚ ਹੈ, ਇੱਕ ਡਿਵੀਜ਼ਨ ਨੰਬਰ 7 ਤੇ ਦੋ ਥਾਣਾ ਮਹਿਤਪੁਰ ਦੇ ਵਿੱਚ। ਬਾਕੀ ਦੋਨੋਂ ਦੋਸ਼ੀਆਂ ਦੇ ਖਿਲਾਫ ਪਹਿਲੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਤੇ ਸਰ, ਜੇ ਇਹਨਾਂ ਦਾ ਕੋਈ ਇਦਾਂ ਪਤਾ ਲੱਗਿਆ ਕਿ ਕਿਹਨਾਂ ਨੂੰ ਲਿਆ ਕੇ ਵੇਚਦੇ ਸੀ, ਕਿੱਥੇ ਸਪਲਾਈ ਕਰਦੇ ਸੀ ਜੀ, ਐਡੀ ਵੱਡੀ ਮਾਤਰਾ 'ਚ ਲੈ ਕੇ ਆਉਂਦੇ ਸੀ?
ਇਹਦੀ ਅਜੇ ਪੁੱਛਗਿੱਛ ਚੱਲਦੀ ਪਈ ਹੈਗੀ ਹੈ ਤੇ ਉਹ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਚੈੱਕ ਕਰ ਰਹੇ ਹਾਂ।
ਸਰ, ਇਹਨਾਂ ਵਿੱਚੋਂ ਕੋਈ ਪਰੋਲ ਤੇ ਆਇਆ ਸੀਗਾ ਕੋਈ?
ਅਜੇ ਆਪਾਂ ਡਾਕੂਮੈਂਟਸ ਨਹੀਂ ਲਏ ਹੈਗੇ, ਪਰ ਜੋ ਕਹਿਣ ਦੇ ਮੁਤਾਬਿਕ ਹਰਜਿੰਦਰ ਸਿੰਘ ਜਿਹੜਾ ਹੈਗਾ ਉਹ ਰੋਹਿਣੀ ਵਾਲੇ ਮੁਕੱਦਮੇ ਦੇ ਵਿੱਚ ਸ਼ਾਇਦ ਪਰੋਲ ਤੇ ਸੀ, ਉਹਦੇ ਚੈੱਕ ਕਰ ਰਹੇ।
ਸਰ, ਪੁਲਿਸ ਵਰਦੀ ਆਪ ਪਾਉਂਦੇ ਸੀ, ਕੀ ਕਰਦੇ ਸੀ?
ਇਹਦੇ ਅਜੇ ਇਨਵੈਸਟੀਗੇਸ਼ਨ ਦੌਰਾਨ ਜ਼ਿਆਦਾ ਕਲੀਅਰ ਹੋਊਗਾ, ਪਰ ਜ਼ਾਹਿਰ ਜੀ ਗੱਲ ਹੈਗੀ ਕਿ ਪੁਲਿਸ ਵਰਦੀ ਨੂੰ ਯੂਜ਼ ਕਰਕੇ ਇਹ ਆਪਣੇ ਨਸ਼ੇ ਦੇ ਕੰਮ ਜਿਹੜਾ ਹੈਗਾ ਉਹ ਚਲਾਉਂਦੇ ਸੀ।
ਸਰ, ਜਿਹੜੀ ਨੰਬਰ ਪਲੇਟਾਂ ਹੈਗੀਆਂ, ਇਹ ਜਾਅਲੀ ਹੈਗੀਆਂ ਜਾਂ ਕਿਵੇਂ ਇਹ ਆਪ ਤਿਆਰ ਕੀਤੀਆਂ ਗਈਆਂ, ਕਿਵੇਂ ਹੈਗੀਆਂ, ਚੋਰੀ ਦੇ ਵਾਹਨਾਂ ਦੀਆਂ ਇਹ?
ਇਹ ਵੀ ਅਜੇ ਚੈੱਕ ਕਰ ਰਹੇ ਹੈਗੇ ਜੀ ਤੇ ਤਫਤੀਸ਼ ਦੌਰਾਨ ਇਹਦਾ ਪਤਾ ਲੱਗੇਗਾ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਕੁਝ ਐਮਪੀ ਦੇ ਨੰਬਰ ਹਨ, ਕੁਝ ਜਲੰਧਰ ਦੇ ਹੈ ਤੇ ਕੁਝ ਲੁਧਿਆਣੇ ਦੇ ਹੈਗੇ ਹੈ। ਇਹ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕੀਤਾ ਜਾਏਗਾ।
ਤੇ ਸਰ ਇਹਨਾਂ ਦਾ ਕੋਈ
ਅਲੱਗ-ਅਲੱਗ ਸਟੇਟ ਦੇ ਵਿੱਚ ਜਾ ਕੇ ਅਲੱਗ-ਅਲੱਗ ਨੰਬਰ ਪਲੇਟਾਂ ਯੂਜ਼ ਕਰਦੇ ਸੀ ਇਹ?
ਅਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਗੱਲ ਆਈ ਹੈ।
ਤੇ ਸਰ, ਰਿਮਾਂਡ ਲਿਆ?
ਸੋ ਜੋ ਇਹਨਾਂ ਤੋਂ ਜੋ ਹਥਿਆਰ ਬਰਾਮਦ ਹੋਏ ਆ ਜੀ, ਉਹ ਕਿੱਥੋਂ ਲਏ ਗਏ ਸੀ?
ਇਹ ਵੀ ਇਹਨਾਂ ਨੇ ਐਮਪੀ ਦੇ ਵਿੱਚੋਂ ਹੀ ਲਏ ਹੈਗੇ ਅਜੇ ਜੋ ਇਹਨਾਂ ਨੇ ਦੱਸਿਆ।
ਤੇ ਸਰ, ਇਹਨਾਂ ਦਾ ਰਿਮਾਂਡ ਲਿਆ ਜੀ?
ਲੈ ਰਹੇ ਜੀ ਬਿਲਕੁਲ।
ਕਿੰਨੇ ਦਿਨ ਦਾ ਲਿਆ ਸਰ?
ਅਜੇ ਗਏ ਹੈਗੇ ਜੀ।
ਠੀਕ ਹੈ, ਠੀਕ।
ਸਰ, ਇੱਕ ਨਾ ਸਰ ਨੇ ਕਿਹਾ ਸੀਗਾ ਵੀ ਇਹ ਜਿਹੜਾ ਹਰਜਿੰਦਰ ਸਿੰਘ ਹੈ, 6 ਗੇੜੇ ਲਗਾ ਚੁੱਕਾ ਹੈ। ਇਹ ਸਾਲ ਵੀ ਸਰ ਨੇ ਕੋਈ ਮੈਂਸ਼ਨ ਕੀਤਾ?
ਇਸੀ ਸਾਲ।
ਇਸੇ ਸਾਲ ਦੇ। ਤੇ ਇਹ ਟੀਮ ਸਾਰੀ ਇਹੀ ਸੀ?
ਹੋਰ ਵੀ ਸੀ।
ਹੋਰ ਵੀ ਹੈ, ਯਾਨੀ ਕਿ ਇਹਦੇ ਵਿੱਚ ਹੋਰ ਇਹਦੇ ਸਾਥੀ ਹੈਗੇ ਆ।
ਇਹਨਾਂ ਤੋਂ ਜਿਹੜੇ ਦੋ ਹੋਰ ਦੋਸ਼ੀ ਫੜੇ ਗਏ ਜੀ, ਉਹਨਾਂ ਖਿਲਾਫ ਕੋਈ ਪਹਿਲਾ ਮੁਕੱਦਮਾ ਸੀਗਾ?
ਨਹੀਂ ਹੈ।
ਟੋਟਲ ਤਿੰਨ ਬੰਦੇ ਫੜੇ ਗਏ ਇਸ ਤੋਂ।
ਇਸੇ ਸਾਲ 'ਚ 6 ਗੇੜੇ, 6 ਗੇੜੇ ਲਾ ਚੁੱਕਾ ਹੈ।
ਵਿਕਾਸ ਮਠਾੜੂ ਦੀ ਵਿਸ਼ੇਸ਼ ਰਿਪੋਰਟ।